ਲੋ ਜੀ, ਆਟਾ ਗੁੰਨ੍ਹਣ ਵਾਲੀ ਮਸ਼ੀਨ ਜੇ ਆਪਾਂ ਘਰ ਵਿੱਚ ਹੀ ਤਿਆਰ ਕਰੀਏ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਆਟਾ ਗੁੰਨ ਕੇ ਤਿਆਰ ਹੋ ਜਾਣਾ ਹੈ। ਜੇਕਰ ਤੁਹਾਡੇ ਪਰਿਵਾਰ ਵਿੱਚ ਮੈਂਬਰ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ, ਬੱਚੇ ਬਿਮਾਰ, ਬਸ ਆਹ ਇੱਕ ਚੀਜ਼ ਤੁਸੀਂ ਆਪਣੇ ਬੱਚੇ ਦੇ ਪਾਵੇ ਥੱਲੇ ਰੱਖ ਦਿਓ, ਬੱਚੇ ਬਿਲਕੁਲ ਸਹੀ ਹੋ ਜਾਣਗੇ। ਤੇ ਦੇਖੋ ਜੀ, ਆਪਾਂ ਫੈਵੀਕਵਿਕ ਨਾਲ ਜਿੰਨਾ ਵੀ ਗੂੜ੍ਹਾ ਦਾਗ ਹੋਵੇ ਜਾਂ ਨਿਸ਼ਾਨ ਕੋਈ ਪਿਆ ਹੋਵੇ, ਮਿੰਟਾਂ ਸਕਿੰਟਾਂ ਦੇ ਵਿੱਚ ਆਪਾਂ ਕਿਸ ਤਰ੍ਹਾਂ ਠੀਕ ਕਰਦੇ ਹਾਂ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਮੈਂ ਲੱਗੀ ਸੀ ਆਟਾ ਗੁੰਨ੍ਹਣ, ਬਟ ਅੱਜ ਨਵੇਂ ਤਰੀਕੇ ਨਾਲ ਆਪਾਂ ਆਟਾ ਗੁੰਨਾਂਗੇ। ਇੱਥੇ ਆਪਾਂ ਇੱਕ ਡੱਬਾ ਲਿਆ ਹੈ ਖਾਲੀ, ਉਹਦੇ ਵਿੱਚ ਆਪਾਂ ਆਟਾ ਪਾਣਾ। ਤੁਹਾਨੂੰ ਜਿੰਨਾ ਆਟਾ ਤੁਸੀਂ ਗੁੰਨ੍ਹਣਾ, ਉਸ ਤਰੀਕੇ ਨਾਲ ਪਾ ਸਕਦੇ ਹੋ ਆਟਾ ਦੇ ਵਿੱਚ। ਤੇ ਉੱਤੇ ਨਾ ਡੱਬੇ ਦਾ ਢੱਕਣ ਲਗਾ ਦੇਣਾ, ਜਿਸ ਤਰ੍ਹਾਂ ਮੈਂ ਡੱਬੇ ਦਾ ਢੱਕਣ ਲਗਾਇਆ, ਤੁਸੀਂ ਦੇਖ ਸਕਦੇ ਹੋ। ਇਹ ਤੋਂ ਵੀ ਛੋਟਾ ਡੱਬਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਮੈਂ ਜ਼ਿਆਦਾ ਨਾ ਇਹਦੇ ਵਿੱਚ ਉਹ ਪਾਤਾ ਸੀ ਆਟਾ। ਕਰਦ ਲੈਣੀ ਆਪਾਂ, ਕਰਦ ਨਾਲ ਸਾਈਡ ਤੇ ਢੱਕਣ ਇਸ ਤਰ੍ਹਾਂ ਕੱਟ ਲੈਣਾ ਇੱਕ ਬੰਨੇ ਤੇ, ਤਾਂ ਕਿ ਆਪਾਂ ਨੂੰ ਢੱਕਣ ਖੋਲ੍ਹਣ ਦੀ ਲੋੜ ਨਾ ਪਵੇ, ਹੱਥ ਵਗੈਰਾ ਸਾਡੇ ਗੰਦੇ ਨਾ ਹੋਵੇ। ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਕੀ ਕਰਨਾ, ਜੱਗ ਦੇ ਵਿੱਚ ਪਾਣੀ, ਉਹ ਪਾਣੀ ਇਹਦੇ ਵਿੱਚ ਪਾ ਦੇਣਾ। ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਪਾਣੀ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ, ਫਿਰ ਆਟਾ ਢਿੱਲਾ ਹੋ ਜਾਣਾ ਹੈ। ਪਰ ਉਸ ਤੋਂ ਪਹਿਲਾਂ ਤੁਸੀਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟ ਕਰਕੇ ਵੀ ਦੱਸਿਓ ਤੁਸੀਂ ਕਿੱਥੋਂ ਵਾਚ ਕਰ ਰਹੇ ਹੋ ਵੀਡੀਓ, ਹੈ ਨਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਫਿਰ ਆਪਾਂ ਨਾ ਇਹਨਾਂ ਨੂੰ ਜਿਹੜਾ ਡੱਬਾ ਸੀ ਉਹਨੂੰ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਅਚਾਰ ਦਾ ਡੱਬਾ ਹਿਲਾਈਦਾ, ਉਸ ਤਰ੍ਹਾਂ ਹਿਲਾਉਣਾ ਸਟਾਰਟ ਕਰ ਦੇਣਾ ਹੈ। ਤੇ ਡੱਬੇ ਦੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਤੇ ਡੱਬੇ ਨੂੰ ਇਸ ਤਰ੍ਹਾਂ ਹਿਲਾਉਣਾ। ਤੁਸੀਂ ਦੇਖੋਗੇ ਜਿਹੜਾ ਇਹਦੇ ਵਿੱਚ ਉਹ ਹੋਊਗਾ ਨਾ, ਆਟਾ ਹੋਊਗਾ, ਉਹ ਇਕੱਠਾ ਹੋਣਾ ਸਟਾਰਟ ਹੋ ਜਾਣਾ। ਇਹ ਵਾਲੇ ਟਿਪਸ ਜਿਹੜੇ ਸਟੂਡੈਂਟ ਹੁੰਦੇ ਆ, ਹੈ ਨਾ, ਉਹਨਾਂ ਵਾਸਤੇ ਬਹੁਤ ਵਧੀਆ, ਜਿਹੜੇ ਜਾ ਕੇ ਹੋਸਟਲਾਂ ਵਿੱਚ ਰਹਿੰਦੇ ਆ। ਇਹਦੇ ਵਿੱਚ ਇੱਕ ਚਮਚਾ ਮੈਂ ਘਿਓ ਦਾ ਪਾਤਾ, ਤੁਸੀਂ ਪਹਿਲਾਂ ਘਿਓ ਦਾ ਚਮਚਾ ਵੀ ਪਾ ਸਕਦੇ, ਤੇਲ ਦਾ ਵੀ ਪਾ ਸਕਦੇ। ਆਹ ਦੇਖੋ ਜੀ, ਇਹ ਹੁਣ ਨਾ ਆਟਾ ਗੁੱਝਣਾ ਸਟਾਰਟ ਹੋ ਗਿਆ, ਬਿਨਾਂ ਹੱਥ ਆਪਾਂ ਲਬੇੜੇ ਆਟਾ ਗੁੰਨ ਦਿੱਤਾ, ਹੈ ਨਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਤੇ ਇਹ ਬਹੁਤ ਵਧੀਆ, ਬੱਚਾ ਵੀ ਇਸ ਤਰ੍ਹਾਂ ਆਟਾ ਗੁੰਨ ਸਕਦਾ। ਜੇ ਘਰ ਦੇ ਵਿੱਚ ਰੋਟੀ ਵਗੈਰਾ ਖਾਣ ਨੂੰ ਦਿਲ ਕਰੇ, ਆਟਾ ਨਹੀਂ ਗੁੰਨ੍ਹਣਾ ਹੋਵੇ, ਕਈਆਂ ਨੇ ਆਪਣੇ, ਹੈ ਨਾ, ਹੱਥਾਂ 'ਤੇ ਮਹਿੰਦੀ ਵਗੈਰਾ ਲਗਾਈ ਹੁੰਦੀ ਹੈ, ਨਹੁੰ ਵਧੀਆ ਕੀਤੇ ਹੁੰਦੇ ਆ, ਹੈ ਨਾ, ਤੇ ਨਹੁੰ ਵੱਡੇ ਹੁੰਦੇ ਆ ਵੀ ਆਟਾ ਗੁੰਨ੍ਹਣ ਨਾਲ ਨਹੁੰ ਟੁੱਟ ਜਾਂਦੇ ਆ, ਜਾਂ ਉਹਨਾਂ ਵਾਸਤੇ ਬੈਸਟ ਤਰੀਕਾ ਆਪਾਂ ਲੈ ਕੇ ਆਏ ਆਟਾ ਗੁੰਨ੍ਹਣ ਦਾ। ਘਰ ਦੇ ਵਿੱਚ ਹੀ ਆਪਾਂ ਆਟਾ ਗੁੰਨ੍ਹਣ ਵਾਲੀ ਮਸ਼ੀਨ ਇਸ ਤਰ੍ਹਾਂ ਰੈਡੀ ਕਰ ਲੈਣੀ, ਕੋਈ ਖਰਚਾ ਨਹੀਂ ਆਉਣਾ, ਫ੍ਰੀ ਦੇ ਜਿਹੜੇ ਡੱਬੇ ਪਏ ਹੋਣੇ ਆ। ਤੁਸੀਂ ਦੇਖ ਸਕਦੇ ਹੋ ਆਟਾ ਕਿੰਨਾ ਵਧੀਆ ਗੁੱਝ ਗਿਆ। ਆਪਾਂ ਇਹਨੂੰ ਹੁਣ ਬਾਹਰ ਕੱਢਾਂਗੇ ਆਟੇ ਨੂੰ, ਤੇ ਇੱਥੇ ਤੁਹਾਨੂੰ ਆਪਾਂ ਪੇੜਾ ਕਰਕੇ ਵੀ ਦੱਸਾਂਗੇ ਆਟੇ ਦਾ। ਜਿਹੜੇ ਸਾਈਡਾਂ ਤੇ ਉਹ ਤੁਸੀਂ ਚਮਚੇ ਨਾਲ ਆਟਾ ਲਾਹ ਸਕਦੇ ਹੋ। ਲੋ ਜੀ, ਆਹ ਦੇਖੋ ਜੀ, ਢਿੱਲਾ ਵਗੈਰਾ ਕੁਛ ਨਹੀਂ। ਜੇ ਆਟਾ ਤੋਂ ਢਿੱਲਾ ਵੀ ਹੋ ਜਾਂਦਾ, ਤੁਸੀਂ ਪਾਣੀ ਵਗੈਰਾ ਇਹਦੇ ਵਿੱਚ ਜ਼ਰੂਰ, ਸੋਰੀ, ਆਟਾ ਜ਼ਰੂਰ ਐਡ ਕਰ ਲਿਓ ਸੁੱਕਾ। ਆਹ ਦੇਖੋ ਜੀ, ਆਪਾਂ ਇੱਥੇ ਪੇੜਾ ਕਰਕੇ ਵੀ ਤੁਹਾਨੂੰ ਦੱਸਾਂਗੇ। ਬੈਸਟ ਆਟਾ ਗੁੱਝਿਆ ਹੈ ਤੇ ਬਹੁਤ ਕਮ ਟਾਈਮ ਦੇ ਵਿੱਚ। ਤੇ ਇੱਥੇ ਉਹਦੇ ਬਾਅਦ ਥੋੜ੍ਹਾ ਜਿਹਾ ਮੈਂ ਹੋਰ ਪਾਣੀ ਪਾ ਕੇ ਆਟਾ ਗੁੰਨ੍ਹਿਆ ਸੀ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਾਫ਼ ਆਟਾ ਗੁੱਝਿਆ। ਤੇ ਆਪਾਂ ਚਮਚੇ ਦੇ ਨਾਲ ਨਾ ਸਾਈਡਾਂ ਤੇ ਸਾਰੇ ਆਟਾ ਲਾ ਲਿਆ ਸੀ ਤੇ ਥੰਬਨੇਲ ਵਾਸਤੇ ਮੈਂ ਸ਼ੂਟ ਕਰਦੀ ਪਈ ਸੀਗੀ। ਅਗਲੀ ਟਿਪਸ ਹੈਗੀ, ਆਪਣੇ ਪਾਸ ਇੱਥੇ ਲਸਣ ਪਿਆ ਹੁੰਦਾ, ਪੁਰਾਣਾ ਲਸਣ ਹੁੰਦਾ, ਖਰਾਬ ਹੋ ਗਿਆ ਲਸਣ ਹੁੰਦਾ, ਉਹਦਾ ਇਸਤੇਮਾਲ ਬਹੁਤ ਵਧੀਆ ਢੰਗ ਨਾਲ ਅੱਜ ਆਪਾਂ ਕਰਾਂਗੇ। ਇੱਥੇ ਮੈਂ ਟਿਸ਼ੂ ਪੇਪਰ ਲਿਆ, ਟਿਸ਼ੂ ਪੇਪਰ 'ਤੇ ਤੁਸੀਂ ਹਾਫ ਟੁਕੜੇ ਕਰ ਲੈਣੇ। ਤੁਸੀਂ ਅਖਬਾਰ ਵਗੈਰਾ ਵੀ ਲੈ ਸਕਦੇ, ਕੱਪੜਾ ਵਗੈਰਾ ਵੀ ਜਿਹੜਾ ਕੋਟਨ ਦਾ ਹਲਕਾ ਕੱਪੜਾ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਆਪਾਂ ਲਸਣ ਇਸ ਤਰ੍ਹਾਂ ਚੱਕ ਕੇ ਇਹਨਾਂ ਨੂੰ ਆਪਾਂ ਇਹਦੀਆਂ ਪੋਟਲੀਆਂ ਜਿਹੀਆਂ ਛੋਟੀਆਂ ਜਿਹੀ ਤਿਆਰ ਕਰ ਲੈਣੀਆਂ। ਚਾਰ ਪੰਜ ਪੋਟਲੀਆਂ ਬਣ ਗਈਆਂ ਸੀਗੀਆਂ। ਬਹੁਤ ਵਧੀਆ ਟਿਪਸ ਜਿਹੜੇ ਤੁਹਾਨੂੰ ਸ਼ੇਅਰ ਕਰਨ ਲੱਗੀ। ਜਿਹੜੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਬਿਮਾਰ ਠਮਾਰ ਹੁੰਦਾ ਹੈ, ਇਹਦੇ ਇਸਤੇਮਾਲ ਕਰਨਾ ਜਿਸ ਤਰ੍ਹਾਂ ਆਪਾਂ ਦੱਸਣਾ, ਬਿਲਕੁਲ ਘਰ ਦਾ ਕੋਈ ਵੀ ਬੱਚਾ, ਕੋਈ ਵੀ ਬਜ਼ੁਰਗ ਬਿਮਾਰ ਨਹੀਂ ਹੋਊਗਾ। ਜਿਹੜੇ ਮੰਜੇ 'ਤੇ ਬੱਚੇ ਜਾਂ ਤੁਸੀਂ ਜਾਂ ਸਿਆਣੇ ਸੌਂਦੇ ਨੇ, ਉਹ ਮੰਜੇ ਦੇ ਪਾਵੇ ਦੇ ਥੱਲੇ ਇਹਨੂੰ ਰੱਖ ਦੇਣਾ। ਤੁਹਾਨੂੰ ਪਤਾ ਹੈ ਕਿ ਵੀ ਕਿੰਨੀ ਮਤਲਬ ਇਹਦੀ ਖੁਸ਼ਬੂ ਕਿੰਨੀ ਹੁੰਦੀ ਹੈ, ਹੈ ਨਾ, ਲਸਣ ਦੀ। ਇਹਦੇ ਨਾਲ ਛਿਪਕਲੀ ਵੀ ਨਹੀਂ ਆਉਂਦੀ ਹੈਗੀ, ਮੱਛਰ ਵੀ ਨਹੀਂ ਆਉਂਦਾ। ਜਿਸ ਤਰ੍ਹਾਂ ਇਹਦੇ 'ਤੇ ਭਾਰ ਪੈਣਾ ਨਾ, ਇਹਦਾ ਜਿੰਨਾ ਵੀ ਰਸ ਹੋਣਾ ਨਾ, ਤੁਸੀਂ ਦੇਖ ਸਕਦੇ ਹੋ ਲਸਣ ਦਾ, ਉਹ ਸਾਰਾ ਨਿਕਲ ਜਾਣਾ। ਇੱਕ ਤਾਂ ਮੈਂ ਇੱਧਰਲੀ ਸਾਈਡ 'ਤੇ ਰੱਖਿਆ ਸੀਗਾ ਅਤੇ ਦੂਜਾ ਦਰਵਾਜ਼ੇ ਵਾਲੀ ਬੰਨੇ ਰੱਖ ਦਿੱਤਾ ਸੀ ਅਤੇ ਇੱਕ ਜਿੱਧਰ ਕੁੰਡਾ ਵਗੈਰਾ ਲਗਾਈ ਦਾ ਆਪਾਂ ਉਸ ਬੰਨੇ ਰੱਖ ਦਿੱਤਾ ਸੀਗਾ। ਇਹਦੇ ਨਾਲ ਬਿਮਾਰੀਆਂ 100% ਤੁਹਾਡੇ ਕੋਲ ਨਹੀਂ ਆਊਗੀ ਹੈਗੀ। ਵੈਸੇ ਵੀ ਇਹਦੀ ਸਮੈਲ ਲੈਣੀ ਬਹੁਤ ਵਧੀਆ ਹੁੰਦੀ ਹੈ, ਆਯੁਰਵੈਦਿਕ ਵਿੱਚ ਤਾਂ ਇਹਨੂੰ ਬਹੁਤ ਵਧੀਆ ਮੰਨਿਆ ਗਿਆ ਹੈ। ਇਹ ਮੇਰੀ ਦੂਜੀ ਟਿਪਸ ਸੀਗੀ। ਹੁਣ ਤੀਜੀ ਟਿਪਸ ਵੱਲ ਚੱਲਦੀ ਆ। ਆਪਣੇ ਨਾ ਸ਼ੀਸ਼ੇ ਜਿਹੜੇ ਹੁੰਦੇ ਆ, ਦਰਾਜ਼, ਤੁਸੀਂ ਦੇਖ ਸਕਦੇ ਇੰਨੇ ਜ਼ਿਆਦਾ ਗੰਦੇ ਹੁੰਦੇ, ਉੱਪਰ ਕਿੰਨਾ ਜ਼ਿਆਦਾ ਗੰਦ ਵਗੈਰਾ ਪਿਆ ਹੁੰਦਾ। ਇਹਨਾਂ ਨੂੰ ਸਾਫ਼ ਕਰਨ ਦਾ ਇੱਕ ਆਪਾਂ ਅਨੋਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਿਨਾਂ ਪਾਣੀ ਤੋਂ। ਇੱਥੇ ਆਪਾਂ ਫੈਵੀਕਵਿਕ ਲੈ ਲੈਣੀ ਆ। ਫੈਵੀਕਵਿਕ ਨੂੰ ਨਾ ਆਪਾਂ ਜਿੰਨਾ ਵੀ ਇਹ ਹੈਗਾ ਨਾ ਗੰਦ ਜਿਹਾ ਪਿਆ ਹੋਇਆ, ਦਾਗ ਪਿਆ, ਉਹਦੇ ਉੱਤੇ ਲਾ ਦੇਣਾ। ਆਪਾਂ ਫਟਾਫਟ ਲਗਾਉਣਾ ਅਤੇ ਫਟਾਫਟ ਇਹਨੂੰ ਸਾਫ਼ ਕਰਨਾ, ਸੁੱਕਣ ਨਹੀਂ ਦੇਣਾ ਹੈਗਾ। ਫਿਰ ਤਾਂ ਤੁਸੀਂ ਕਹਿਣਾ ਵੀ ਟਿਪਸ ਵੀ ਨਹੀਂ ਸਹੀ, ਨਹੀਂ ਸਾਨੂੰ ਦੱਸਿਆ ਹੈਗਾ। ਇੱਥੇ ਮੈਂ ਕੋਟਨ ਦਾ ਕੋਈ ਵੀ ਕੱਪੜਾ ਲੈ ਲੈਣਾ, ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਨਾ ਸਟਾਰਟ ਕਰਨਾ। ਹਲਕੇ ਦੇ ਵਿੱਚ ਤੁਹਾਨੂੰ ਲੱਗੂਗਾ ਵੀ ਇਹ ਨਾ ਮਤਲਬ ਜਿੱਦਾਂ ਗੂੰਦ ਹੈ ਨਾ ਸਖਤ ਹੋਣ ਲੱਗ ਗਿਆ, ਹੈ ਨਾ, ਇਹਦੇ 'ਤੇ ਜੰਮਣ ਲੱਗ ਗਿਆ। ਉਹਦੇ ਅਕੋਰਡਿੰਗ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਕੋਈ ਵੀ ਤੇਲ ਲੈ ਕੇ ਨਾ ਤੁਸੀਂ ਇਹਦੇ ਉੱਤੇ ਪਾ ਦੇਣਾ। ਉਹਦੇ ਬਾਅਦ ਤੁਸੀਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ। ਟਾਈਮ ਥੋੜ੍ਹਾ ਜਿਹਾ ਲੱਗਦਾ ਤਾਂ ਜ਼ਿਆਦਾ, ਪਰ ਦੇਖੋ ਜੀ ਮਿੰਟਾਂ ਸਕਿੰਟਾਂ ਦੇ ਵਿੱਚ ਜਿੰਨੇ ਵੀ ਦਾਗ ਪਏ ਸੀ ਬਿਲਕੁਲ ਠੀਕ ਹੋ ਗਿਆ ਹੈ। ਚੰਗਾ ਜੀ, ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦੀ ਹਾਂ। ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਵਾਚ ਕਰ ਰਹੇ ਹੋ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ।